ਦੀਵਾਲੀ ਤੋਂ ਪਹਿਲਾਂ ਅੰਮ੍ਰਿਤਸਰ ਪੁਲਿਸ ਨੇ ਸ਼ਹਿਰ ਵਾਸੀਆਂ ਨੂੰ ਦਿੱਤਾ ਗਿਆ ਖਾਸ ਤੋਹਫਾ 153 ਗੁੰਮ ਹੋਏ ਮੋਬਾਈਲ ਫੋਨ ਅਸਲ ਮਾਲਕਾਂ ਨੂੰ ਸੌਂਪੇ ਅੰਮ੍ਰਿਤਸਰ ਪੁਲਿਸ ਲੋਵਟੀ ਕਾਰਵਾਈ ਕਰਦੇ 117 ਚੋਰੀ ਹੋਈਆਂ ਗੱਡੀਆਂ ਅਤੇ ਸਕੂਟਰੀਆਂ ਕੀਤੀਆਂ ਬਰਾਮਦ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਕੋਲੋਂ ਲੋਕਾਂ ਨੂੰ ਅਪੀਲ ਕਿਹਾ ਮੋਬਾਈਲ ਟ੍ਰੇਸ ਕਰਨ ਲਈ ਲੋਕ ਸੀਈਆਰ ਪੋਰਟਲ ਦੀ ਕਰਨ ਵਰਤੋਂ ਦੀਵਾਲੀ ਤੋਂ ਪਹਿਲਾਂ ਅਮਰਪੁਰ ਪੁਲਸ ਨੇ ਸ਼ਹਿਰ ਵਾਸੀਆਂ ਨੂੰ ਖਾਸ ਤੋਹਫ਼ਾ ਦਿੱਤਾ ਗਿਆ ਹੈ ਜਿਨ੍ਹਾਂ ਲੋਕਾਂ ਦੇ ਮੋਬਾਈਲ ਫੋਨ ਚੋਰੀ ਹੋਏ ਸਨ ਗੁੰਮ ਹੋਏ ਸਨ ਜਾਂ ਗਵਾਚ ਗਏ ਸਨ ਉਹਨਾਂ ਮੋਬਾਈਲ ਫੋਨਾਂ ਨੂੰ ਪੁਲਸ ਨੇ ਟ੍ਰੇਸ ਕਰਕੇ ਅਸਲ ਮਾਲਕਾਂ ਦੇ ਹਵਾਲੇ ਕਰ ਦਤਾ ਹੈ ਇਸ ਵੰਦੀ ਅਮਰਸਤ ਦੇ ਪੁਲਿਸ ਕਮਿਸ਼ਨਰ ਗੁਰਤੀਸ਼ਿੰਘ ਪੁੱਲਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਸਾਈਬਰ ਕ੍ਰਾਈਮ ਸਬਡਿਵੀਜ਼ਨ ਈਸਟ ਤੋਂ ਵੈਸਟ ਨਰਥ ਦੇ ਸੈਂਟਰਲ ਦੀਆਂ ਟੀਮਾਂ ਵੱਲੋਂ ਮਿਲੀ ਚੁਲੀ ਕਾਰਵਾਈ ਕਰਕੇ ਕੁੱਲ 155 ਮੋਬਾਈਲ ਫੋਨ ਬਰਾਮਦ ਕੀਤੇ ਹਨ ਅਤੇ ਉਹਨਾਂ ਨੂੰ ਅਸਲ ਉਹਨਾਂ ਦੇ ਮਾਲਕਾਂ ਦੇ ਹਵਾਲੇ ਕਰ ਦਤਾ ਹੈ। ਵੱਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਪੁਲਿਸ ਕਮਿਊਨਿਟੀ ਰਿਲੇਸ਼ਨਸ਼ਿਪ ਦੇ ਉੱਤੇ ਬਹੁਤ ਜ਼ੋਰ ਦਿੱਤਾ ਜਾਂਦਾ ਉਹਦੇ ਤਹਿਤ ਕਮਿਸ਼ਨਰ ਪੁਲਿਸ ਅਮਰਸਰ ਪਹਿਲਾਂ ਹੀ ਬੜਾ ਸੈਂਸਿਟਿਵਲੀ ਡੀਲ ਕਰਦੀ ਹੈ। ਜੋ ਸਾਡੇ ਪਬਲਿਕ ਦੇ ਗ੍ਰਿਵੈਂਸਸ ਨੇ ਜਾਂ ਉਹਨਾਂ ਦੀਆਂ ਦਿੱਕਤਾਂ ਨੇ ਜਾਂ ਕ੍ਰਾਈਮ ਨਾਲ ਰਿਲੇਟਡ ਕੋਈ ਵੀ ਇਸ਼ੂਜ਼ ਨੇ ਸੋ ਥੈਟ ਅਸੀਂ ਰੀਚ ਆਊਟ ਕਰ ਸਕੀਏ ਪਬਲਿਕ ਨੂੰ ਤੇ ਉਹਨਾਂ ਦਾ ਜੋ ਵੀ ਸਹਿਯੋਗ ਹੋ ਸਕੇ ਜਾਂ ਉਹਨਾਂ ਨੂੰ ਹੈਲਪ ਹੋ ਸਕੇ ਉਹਨਾਂ ਦੇ ਜਿਹੜੇ ਕੋਈ ਚੀਜ਼ ਗੁੰਮ ਹੋ ਜਾਂਦੀ ਹੈ ਚੋਰੀ ਹੋ ਜਾਂਦੀ ਹੈ ਉਹਦੇ 'ਚ ਅਸੀਂ ਪੂਰਾ ਉੱਤੇ ਫੋਕਸ ਰੱਖੀਦਾ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸ ਕੇ ਕਿ ਪਹਿਲਾਂ ਵੀ ਦੋ ਸਮਾਗਮ ਆਪਾਂ ਕਰਾ ਚੁੱਕੇ ਹਾਂ ਜਿੱਚ 100 ਪਲੱਸ ਸਟੋਲਨ ਫੋਨਸ ਜਿਹੜੇ ਦਿੱਤੇ ਗਏ ਸੀ ਸੋ ਅੱਜ ਅਸੀਂ 153 153 ਲੌਸਟ ਫੋਨਸ ਜਿਹੜੇ ਆ ਉਹ ਰਿਕਵਰ ਕਰਕੇ ਪਬਲਿਕ ਨੂੰ ਹੈਂਡਓਵਰ ਕੀਤੇ ਜਾ ਰਹੇ ਆ ਇਹ ਚ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਚਾਹੇ ਉਹ ਸਾਈਬਰ ਕ੍ਰਾਈਮ ਦੀ ਟੀਮ ਹੈ ਚਾਹੇ ਉਹ ਸਬਡਿਵੀਜ਼ਨ ਤੇ ਥਾਣਿਆਂ ਦੀਆਂ ਟੀਮਾਂ ਨੇ ਤੇ ਜੇ ਇਹਨਾਂ ਦਾ ਬ੍ਰੇਕਅਪ ਆਪਾਂ ਦੇਖੀਏ ਤਾਂ ਜਿਹੜੇ 50 ਮੋਬਾਈਲਸ ਸਬਡਿਵੀਜ਼ਨ ਈਸਟ ਦੀ ਟੀਮ ਨੇ ਕੀਤੀ ਹੈ ਸਾਡੇ ਉਹ ACP ਸਾਹਿਬ ਟਰਾਂਸਫਰ ਹੋ ਚੁੱਕੇ ਸ਼ੀਤਲ ਜੀ ਨੇ ਬੜੀ ਮਿਹਨਤ ਕੀਤੀ ਇਸ ਤੇ 41 ਮੋਬਾਈਲ ਸਬਡਿਵੀਜ਼ਨ ਸੈਂਟਰਲ ਦੀ ਟੀਮ ਨੇ ਕੀਤੇ ਆ 33 ਮੋਬਾਈਲ ਸਬਡਿਵੀਜ਼ਨ ਵੈਸਟ ਦੀ ਟੀਮ ਨੇ ਰਿਕਵਰ ਕੀਤੇ ਆ 27 ਕੀਤੇ ਸਾਡੇ ਸਾਈਬਰ ਕ੍ਰਾਈਮ ਸੈੱਲ ਨੇ ਔਰ ਥਾਣੇ ਨੇ 2 ਮੋਬਾਈਲਸ ਨਾਰਥ ਦੀ ਟੀਮ ਨੇ ਕੀਤੇ ਆ ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ ਚ CSIR ਪੋਰਟਲ ਹੈਗਾ ਗਵਰਨਮੈਂਟ ਆਫ ਇੰਡੀਆ ਦਾ ਉਹਦੇ ਤੇ ਵੀ ਅਸੀਂ ਕੰਮ ਕਰਦੇ ਆਂ ਔਰ ਸਾਡੇ ਲੋਕ ਸੈਂਸਿਟਿਵਲੀ ਫੋਲੋ ਕਰਦੇ ਆਂ ਜਿਹੜੀ ਵੀ ਸਾਡੇ ਕੋਲ ਰਿਪੋਰਟ ਦਰਜ ਹੁੰਦੀ ਹੈ ਉਹਨੂੰ ਅਸੀਂ ਆਪਣੇ ਫੋਕਸ ਏਰੀਆ ਬਣਾਉਨੇ ਆ ਤੇ ਉਹਦੇ ਉਹਨੂੰ ਫਾਲੋ ਅਪ ਕਰੀਦਾ ਆ অল ਇੰਡੀਆ ਲੈਵਲ ਤੇ ਜਿਹੜੇ ਰਿਕਵਰੀਜ਼ ਹੋਈਆਂ ਐ ਮੋਬਾਈਲਜ਼ ਦੀਆਂ ਹਰਿਆਣਾ ਯੂਪੀ ਰਾਜਸਥਾਨ ਦਿੱਲੀ ਅਤੇ ਪੰਜਾਬ ਦੇ ਵੱਖ-ਵੱਖ ਜਿਹੜੇ ਡਿਸਟ੍ਰਿਕਟ ਚੋਂ ਕੀਤੀਆਂ ਗਈਆਂ 153 ਮੋਬਾਈਲਸ ਸੋ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਉਹ ਰਿਟਰਨ ਕਰ ਰਹੇ ਆਂ ਇਸ ਤੋਂ ਇਲਾਵਾ ਕ੍ਰਾਈਮ ਫਰੰਟ ਦੇ ਉੱਤੇ 117 ਮੋਟਰ ਵਹੀਕਲਸ ਅੱਜ ਰਿਕਵਰ ਕਰਕੇ ਅਸੀਂ ਉਹ ਸਪੋਰਟਦਾਰੀ ਕਰਵਾ ਕੇ ਉਹਨਾਂ ਨੂੰ ਦੇਵਾਂਗੇ ਇਹਦੇ ਚ 2 ਵੀਲਰਸ ਹੈਗੇ 115 ਜਿਹਦੇ 23 ਐਕਟਿਵਾ ਨੇ ਤੇ 92 92 ਮੋਟਰਸਾਈਕਲ ਨੇ ਜੋ ਵਕਫ ਵਕ ਸਾਡੇ ਥਾਣਿਆਂ ਤੋਂ ਚੋਰੀ ਹੋਏ ਸੀ ਉਹ ਸਾਰੇ ਰਿਕਵਰ ਕੀਤੇ ਗਏ ਆ ਤੇ ਉਹਨੂੰ ਅਸੀਂ ਪਬਲਿਕ ਨੂੰ ਵਾਪਸ ਦੇਾਂਗੇ ਇਸ ਤੋਂ ਇਲਾਵਾ ਇਹਦੇ ਚ 4 ਵੀਲਰ ਵੀ ਦੋ ਨੇ ਇੱਕ ਥਾਰ ਹੈ ਇੱਕ Honda City ਹੈ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਸਾਡੇ DCP ਆਲਮ ਵਿਜੇ ਜੀ ਮੈਡਮ ਪਰਵਿੰਦਰ ਤੇ ਸੁਪਿੰਦਰ ਸਾਡੇ ACP ਸਾਈਬਰ ਰਾਜਵੀਰ ਸਾਡੇ SHO ਸਾਈਬਰ ਤੇ ਸਾਰੇ ਸਬਡਿਵੀਜ਼ਨ ਤੇ SHO ਉਸ ਨੂੰ ਜਿੱਲੀ ਮੁਬਾਰਕਵਾਹ ਕਿ ਜੇ ਕਿਉਂਕਿ ਇਹ ਪਬਲਿਕ ਵਾਸਤੇ ਬਹੁਤ ਵੱਡੀ ਚੀਜ਼ ਹੁੰਦੀ ਹੈ ਮੇਨ ਗੱਲ ਇਹ ਹੁੰਦੀ ਹੈ ਕਿ ਫੋਨ ਸਾਡਾ ਕਾਸਟ ਤਾਂ ਹੁੰਦੀ ਹੁੰਦੀ ਹੈ ਉਹਦੇ ਸਾਡਾ ਡਾਟਾ ਤੇ ਪਰਸਨਲ ਇਨਫੋਰਮੇਸ਼ਨ ਇੰਨੀ ਹੁੰਦੀ ਹੈ ਜਿਹਦਾ ਲਾਸ ਜਿਹੜਾ ਬੜਾ ਇਰੀਪੇਅਰਬਲ ਹੋ ਜਾਂਦਾ ਸੋ ਮੈਂ ਅੱਜ ਇੱਥੇ ਅਸੀਂ ਇਹ ਸਮਾਗਮ ਰੱਖਿਆ ਪੁਲਿਸ ਲਾਈਨ ਚ ਇਹਨੂੰ ਅਸੀਂ ਹੁਣੀ ਹੈਂਡਓਵਰ ਕਰਾਂ ਸਰ ਜੀ ਇੰਨਾ ਵੱਡਾ ਤੋਹਫਾ ਦਿਵਾਲੀ ਤੋਂ ਪਹਿਲਾਂ ਬਿਲਕੁਲ ਜੀ ਦਿਵਾਲੀ ਬੋਨੈਂZA ਕਹਿ ਸਕਦੇ ਆ ਬਿਕੋਜ਼ ਕਿਸੇ ਦਾ ਸਟੋਲਨ ਵਹੀਕਲ ਵੀ ਉਨਾ ਹੀ ਇੰਪੋਰਟੈਂਟ ਹੈ ਜਿਹੜਾ ਆਦਮੀ ਰੋਜ਼ਮਰਰਾ ਕੰਮ ਕਰਦਾ ਹੈ ਤੇ ਉਹ ਮੋਟਰਸਾਈਕਲ ਚੋਰੀ ਹੋ ਜੇ ਉਹਦੇ ਵਾਸਤੇ ਵੀ ਮੋਬਾਈਲ ਦਾ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਸੋ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਵੀ ਬਰਿੰਗ ਅ ਸਮਾਈਲ ਔਨ ਦਾ ਫੇਸਸ ਆਫ ਦੀ ਪਬਲਿਕ ਉਹਨਾਂ ਦੇ ਚਿਹਰੇ ਤੇ ਮੁਸਕਰਾਟ ਲਿਆਉਣ ਵਾਸਤੇ ਜੋ ਵੀ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ ਕਿੰਨੀ ਮੁਸ਼ਕਲ ਆਈ ਸਕਰ ਲੱਭਣ ਵਾਸਤੇ ਫੇਸ ਕਰਦੇ ਹੈ ਕਾਫੀ ਸਾਡੇ ਹਰੇਕ ਥਾਣੇ 'ਚ ਅਸੀਂ ਆਪਰੇਟਰ ਲਾਏ ਆ ਜੀ ਜਿਹੜੇ ਕਿ ਫਾਲੋ ਕਰਦੇ ਆ ਜਦੋਂ ਵੀ ਸਟੋਲਨ ਕੋਈ ਚੀਜ਼ ਸਾਡੇ ਧਿਆਨ 'ਚ ਆਉਂਦੀ ਹੈ ਔਰ ਜਿਹੜਾ ਡਿਟੈਕਟਿਵ ਕੰਮ ਹੈ ਉਹ ਥਾਣੇਂ ਤੇ ਸੀਆਈਏ ਚ ਚੱਲਦਾ ਹੀ ਹੈ ਤੁਹਾਨੂੰ ਪਤਾ ਹੀ ਹੈ ਸੋ ਉਹਦੇ ਤਹਿਤ ਵਧੀਆ ਹੋਇਆ ਜੀ। ਕੋਈ ਕੋਈ ਤਵਰੀਆ ਲਾਣ ਤੋਂ ਤੇ ਕਿਉਂਕਿ ਪੁਲਿਸ ਨੂੰ ਕੰਮ ਕਾਜ ਹੀ ਹੁੰਦੇ ਨੇ ਧਿਆਨ ਨਹੀਂ ਦਿੰਦਾ ਯਾਰਾ ਤੁਹਾਨੂੰ ਕਿ ਇੱਕ ਵਾਈਫ ਨੂੰ ਲੰਬੜਾ ਕਿ ਇੱਕ ਪਾਸੇ ਤੁਸੀਂ ਨਸ਼ੇ ਦੇ ਬੁਧੂਤ ਵੀ ਚਲਾ ਰਹੇ ਹੋ ਔਰ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਇਤਿਆਰ ਵੀ ਚੱਲ ਰਹੇ ਨੇ ਫਿਰ ਇਹ ਇੱਕ ਔਰ ਬੰਦੇ ਨੂੰ ਸੈਟੀਸਫਾਈ ਕਰ ਲੈਣ ਤਾਂ ਕੰਮ ਤਾਂ ਛੋੜਾ ਤਾਂ ਕੰਮ ਜੋ ਹੋ ਰਿਹਾ ਹੈ ਜੀ। ਦੇਖੋ ਸਾਡੀ ਟੀਮ ਬੜੀ ਡੈਡੀਕੇਟਿਡ ਹੈ ਬੜੇ ਪੈਸ਼ਨ ਨਾਲ ਕੰਮ ਕਰਦੀ ਹੈ ਔਰ ਸਾਨੂੰ ਜਿਹੜੀ ਹਮਦਰਦੀ ਵੀ ਹੈ ਤੇ ਦਰਦ ਵੀ ਹੈ ਪਬਲਿਕ ਦੇ ਜਿਹੜਾ ਲਾਸ ਹੁੰਦਾ ਸਰ ਸਾਡੇ ਵਿੱਚ ਅਰੈਸਟਾ ਕਿੰਨੀ ਹੋਈ ਅਰੈਸਟ ਕਿੰਨੀ ਹੋਈ ਅਰੈਸਟ ਕਾਫੀ ਡਿਫਰੈਂਟ ਕੇਸਾਂ ਚ ਉਹਦੇ ਜਿਹੜੀ ਹੈ ਮੋਬਾਈਲਾਂ ਦੇ ਵਿੱਚ ਤਾਂ ਕੋਈ ਅਰੈਸਟ ਨਹੀਂ ਹੈ ਜੀ ਤਾਂ ਲਾਸਟ ਮੋਬਾਈਲ ਸੀ ਜ਼ਿਆਦਾਤਰ ਜਿਹੜੇ ਮੋਟਰ ਵਹੀਕਲ ਚੋਰ ਨੇ ਮੇਰੇ ਖਿਆਲ ਚ 4 ਜਾਂ 5 ਗੈਂਗ ਅਸੀਂ ਫੜੇ ਵਕ ਵਕ ਟਾਈਮ ਤੇ ਸੋ ਅਸੀਂ ਇਹਨੂੰ ਅੱਜ ਇਕੱਠਾ ਇੱਕ ਤਰ੍ਹਾਂ ਨਾਲ ਤੁਹਾਡੇ ਨਾਲ ਦੱਸ ਰਹੇ ਹਾਂ ਕਿ ਇਹਦੇ 100 ਪਲੱਸ ਹੋ ਗਏ ਤੇ ਲੈਂਡਮਾਰਕ ਮੇਰੇ ਖਿਆਲ ਕਿਸੇ ਜ਼ਿਲ੍ਹੇ ਜਲਦੀ ਕਿਤੇ ਜਾਂ ਕਿਤੇ ਅੰਮ੍ਰਿਤਸਰ ਚ ਨਹੀਂ ਦਿੱਤੇ ਗਏ ਹੁਣੇ ਵਾਪਸ ਇਹਦੇ ਲੋਸਟ ਇਹ ਕੋਵਰ ਸਾਰੇ ਇਹਨਾਂ ਦਾ ਸਾ ਕਿ ਕਿਸੇ ਵਿਅਕਤੀ ਚੋਰ ਕਵਰ ਕਿਤੇ ਕਿਤੇ ਜੀਏ ਜਾਂ ਕਿਸ ਤਰ੍ਹਾਂ ਇਦਾਂ ਜੀ ਵਿਅਕਤੀ ਤੋਂ ਹੀ ਹੋਏ ਆ ਅੱਗੇ ਤੋਂ ਅੱਗੇ ਜਿੱਥੇ ਚੱਲੇ ਆ ਕੋਈ ਵੇਚੇ ਵੀ ਸੀਗੇ ਔਰ ਉਹ ਸਾਰੇ ਅਸੀਂ ਉਹਨੂੰ ਟਰੈਕ ਕਰਦੇ ਨਹੀਂ ਹੈ ਬਟ ਜਿਆਦਾਤਰ ਕੀ ਹੁੰਦਾ ਕਿ ਬੰਦਾ ਕੋਈ ਚੁੱਕ ਕੇ ਕਿਸੇ ਨੂੰ ਅੱਗੇ ਫੜਾ ਦਿੰਦਾ ਜਿਹੜੀ ਚੀਜ਼ ਮਿਲਦੀ ਹੈ ਕਿਸੇ ਟਰੈਵਲਿੰਗ ਦੇ ਵਿੱਚ ਵੀ ਹੈ ਔਰ ਬਾਹਲੇ ਸਟੇਟਸ ਤੋਂ ਪਤਾ ਬੰਦੇ ਦੀ ਇੰਟੈਂਸ਼ਨ ਕ੍ਰਿਮੀਨਲ ਹੋਈ ਜਾਂਦੀ ਹੈ ਜੀ ਇੰਨੇ ਐਸੇ ਮੋਬਾਈਲ ਫੋਨ ਨਹੀਂ ਆ ਨਿਕਲਨੇ ਜਿਹੜੇ ਲੈਣੇ ਹੀ ਲੱਗੇ ਲੋਕਾਂ ਨੂੰ ਕੀ ਕਰਨਾ ਚਾਹੀਦਾ ਜਿਨ੍ਹਾਂ ਦਾ ਚੋਰੀ ਹੋ ਜਾਂਦਾ ਜਾਂ ਡਿੱਗ ਜਾਂਦਾ ਦੇਖੋ ਅੱਜ ਕੱਲ ਤਾਂ ਸਭ ਤੋਂ ਬੈਸਟ ਹੈ ਕਿ ਟਰੈਕਰ ਲਾਉਣਾ ਚਾਹੀਦਾ ਹੈ ਮੋਟਰਸਾਈਕਲ ਤੇ ਤੇ ਉਸ ਤੇ ਵੀ ਸੋ ਦੈਟ ਸਾਡੇ ਕੋਲ ਕੋਈ ਜੀਪੀਐਸ ਜਾਂ ਕੋਈ ਇਦਾਂ ਦਾ ਸਿਸਟਮ ਹੋਵੇ ਮੈਂ ਤਾਂ ਸੋਚਦਾ ਕਿ ਕੰਪਨੀਆਂਜ਼ ਨੂੰ ਵੀ ਇੱਕ ਹੱਲ ਇਨ ਬਿਲਟ ਹੋਣਾ ਚਾਹੀਦਾ ਸੋ ਦੈਟ ਸਾਡਾ ਜਿਹੜਾ ਨਾ ਹੀ ਚੋਰੀ ਹੋਵੇ ਕਿਉਂਕਿ ਕਾਰਾਂ ਦੇ ਵਿੱਚ ਹੁਣ ਤੁਸੀਂ ਦੇਖੋ ਐਡੀਆਂ ਸਫਿਸਟਿਕੇਟ ਗੱਡੀਆਂ ਹਨ ਉਹਨਾਂ ਦੀ ਚੋਰੀ ਤੇ ਸਨੇਚਿੰਗ ਬਹੁਤ ਘਟ ਗਈ ਹੈ ਇਸੇ ਚੱਕਰ 'ਚ ਕਿਉਂਕਿ ਜੀਪੀਐਸ ਲੱਗੇ ਨੇ ਤੇ ਉਸ ਬੰਦਾ ਜ਼ਰੂਰਤ ਹੀ ਨਹੀਂ ਕਰਦਾ ਵੀ ਕੋਈ ਚੀਜ਼ ਨੂੰ ਚੋਰੀ ਕਰੇ ਜਾਂ ਸਨੇਚ ਕਰੇ ਨਹੀਂ ਮਾਲਕਤ ਸਾਰੇ ਸਾਡੇ ਕੋਲ ਔਨ ਰਿਕਾਰਡ ਹੈਗੇ ਜੀ ਕਿਉਂਕਿ ਪੋਰਟਲ ਵੀ ਬਣਿਆ ਹੋਇਆ ਹੈ ਔਰ ਸੀਸੀਟੀਐਨਐਸ ਦੇ ਵਿੱਚ ਤੇ ਸਾਈਬਰ ਦੇ ਵਿੱਚ ਬਹੁਤ ਜ਼ਿਆਦਾ ਮੋਡਰਨਾਈਜੇਸ਼ਨ ਹੋਈ ਹੈ ਤੁਸੀਂ ਇੱਕ ਕਲਿੱਕ ਦੇ ਉੱਤੇ ਸਾਰੇ ਇਨਫੋਰਮੇਸ਼ਨ ਨੇ 올 ਇੰਡੀਆ ਦੀ ਲੈ ਸਕਦੇ ਹੋ ਨਵੀਂ ਨਵੀਂ ਵਾਇਲ ਸਾਰੇ ਤੋਂ ਮੋਬਾਈਲ ਤੇ ਵਿਦੇਸ਼ਾਂ ਨੂੰ ਵਾਇਲ ਨੇ ਫਿਰ ਪਾਸ ਵੀ ਉਹ ਵਾਇਲ ਨੇ ਸਾਈਟ 'ਤੇ ਕਵਰ ਕਿੰਨੇ ਜਿਹੇ ਵਿਦੇਸ਼ ਨੇ ਨੀ ਵੱਖ-ਵੱਖਰੇ ਬਕਰੇ ਹਰਿਆਣਾ ਯੂਪੀ ਦਿੱਲੀ ਰਾਜਸਥਾਨ ਨਾਲ ਦੱਸਿਆ ਜੀ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਟਰੀਆਂ ਇਹਨਾਂ ਤੋਂ ਵੀ ਕੰਮ ਦੀ ਬਾਕਸਮੈਂਟ ਦੇ ਹੋਣ ਫਿਰ ਉਹ ਕਈ ਵਾਰ ਰਿਪੋਰਟ ਮਾਮਲੇ ਕਰਦੇ ਨੇ ਕਿ ਸਾਡੇ ਕੋਲ ਇਹਦਾ 2 3 ਹੈਗਾਗਾ ਉਹਦੇ ਲਈ ਕੋਈ ਕਰ ਸਕਦੇ ਨਹੀਂ ਕੋਈ ਗੱਲ ਨਹੀਂ ਜੇ ਬਿਲਕੁਲ ਸਾਨੂੰ ਲਾਸਟ ਫੋਨ ਦੀ ਜ਼ਰੂਰ ਲਿਖਾਉਣ ਅਸੀਂ ਜ਼ਿਆਦਾ ਵੀ ਆਰ ਨਾਟ ਵੈਰੀ ਸਟ੍ਰਿਕਟ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਬੰਦੇ ਦੀ ਐਮਈ ਸਰਚ ਤੋਂ ਕਿ ਇਹ ਬੰਦੇ ਨੇ ਇਸ ਨੰਬਰ ਤੇ ਆ ਯੂਜ਼ ਕੀਤਾ ਹੈ ਕਿਉਂਕਿ ਟੈਕਨੋਲੋਜੀ ਝੂਠ ਨਹੀਂ ਬੋਲਦੀ ਜੀ ਬਹੁਤੇ ਕ੍ਰਾਈਮ ਜਿਹੜੇ ਹੁੰਦੇ ਨੇ ਚੋਰੀ ਦੇ ਮੋਬਾਈਲ ਤੋਂ ਚੋਰੀ ਦੇ ਮੋਬਾਈਲ ਨਾਲ ਹੁੰਦੇ ਨੇ ਕਿ ਇਸ ਪਾਸੇ ਵੀ ਉਹ ਕੁਝ ਐਲਮੈਂਟ ਦੀ ਇਹੋ ਕਿ ਬਹੁਤ ਸਾਰੇ ਜਿਹਨੇ ਕ੍ਰਿਮੀਨਲ ਨੇ ਤੁਸੀਂ ਪੜਦੇ ਹੋ ਜਿਹਦੇ ਫੌਂਦੇ ਨੇ ਬਤੂ ਜਿਹਦੇ ਫੌਂਦੇ ਨੇ ਨਹੀਂ ਦੇਖੋ ਇਹਦਾ ਨਾ ਪ੍ਰੋਵੈਂਸ਼ਨ ਬਹੁਤ ਵੱਡੀ ਹੁੰਦੀ ਹੈ ਡਿਟੈਕਸ਼ਨ ਵੀ ਹੁੰਦੀ ਹੈ ਬਟ ਮੇਨ ਮੈਨੂੰ ਲੱਗਦਾ ਕਿ ਇਹਨਾਂ ਜਿਹੜੀ ਤਸੱਲੀ ਹੈ ਜਿਹੜਾ ਓਨਰ ਦੀ ਉਹ ਬੜੀ ਇੰਪੋਰਟੈਂਟ ਹੈ ਸਾਡੇ ਵਾਸਤੇ ਤੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ